ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਸੈਲਾਨੀਆਂ ਤੇ ਹਮਲੇ ਦੀ ਜੁੜੀ ਖਿਨੌਣੀ ਵਾਰਦਾਤ ਹੋਈ ਹੈ ਉਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕੈਂਡਲ ਮਾਰਚ ਕਰਦੇ ਜਾ ਰਹੇ ਨੇ ਉਥੇ ਮਾਛੀਵਾੜਾ ਵਿਖੇ ਕਾਂਗਰਸ ਵੱਲੋਂ ਪਾਕਿਸਤਾਨ ਤੇ ਅਤਵਾਦ ਦਾ ਪੁਤਲਾ ਫੂਕਿਆ ਗਿਆ ਸਥਾਨਕ ਖਾਲਸਾ ਚੌਕ ਵਿਖੇ 71 ਹੋਏ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਅਤਵਾਦੀ ਵਿਰੋਧੀ ਨਾਅਰੇ ਲਾਉਂਦਿਆਂ ਸਰਕਾਰ ਤੋਂ ਮੰਗ ਕੀਤੀ ਹੈ ਅਜਿਹੇ دہشت گردਾਂ ਨੂੰ ਸ਼ਰਯਾਮ ਫਾਂਸੀ ਦਿੱਤੀ ਜਾਵੇ ਅੱਜ ਅਸੀਂ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਤਰਜਨਾਕ ਘਟਨਾ ਵਾਪਰੀ ਐ ਅੱਤਵਾਦ ਵੱਲੋਂ ਕਨਾਉਣੀ ਹਰਕਤ ਕੀਤੀ ਗਈ ਐ ਉੱਥੇ ਸਾਡੇ ਨੌਜਵਾਨਾਂ ਨੂੰ ਆਰਮੀ ਨੌਜਵਾਨਾਂ ਅਤੇ ਲੋਕਾਂ ਦੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਉਹਦੇ ਲਈ ਅੱਜ ਅਸੀਂ ਅੱਤਵਾਦ ਦਾ ਤੇ ਪਾਕਿਸਤਾਨ ਦਾ ਜਿਹੜਾ ਫੁਤਲਾ ਫੂਕੇ ਉਹਦੇ ਵਿੱਚ ਅਸੀਂ ਪਾਕਿਸਤਾਨ ਦੇ ਉਸ ਜਿਹੜੀ ਉਹਨਾਂ ਨੇ ਹਰਕਤ ਕੀਤੀ ਅੱਤਵਾਦ ਨੇ 70 ਲੋਕਾਂ ਦੇ ਗੋਲੀਆਂ ਚਲਾ ਕੇ ਮਾਰਿਆ ਜਿਨ੍ਹਾਂ ਲੋਕਾਂ ਨੂੰ ਉਹਨਾਂ ਨੂੰ ਅਸੀਂ ਉਹਨਾਂ ਦਾ ਦੁੱਖ ਦਾ ਪ੍ਰਗਟ ਵੀ ਕੀਤਾ ਉਹਨਾਂ ਦਾ ਅਤਵਾਦ ਦਾ ਪੁਗਲਾ ਵੀ ਸਾੜਿਆ ਅੱਜ ਇਹ ਸਰਕਾਰ ਨੂੰ ਵੀ ਮੌਕੇ ਦੀਆਂ ਸਰਕਾਰਾਂ ਨੂੰ ਵੀ ਚਿੰਤਾਵਨੀ ਦਿੱਤੀ ਹੈ ਵੀ ਤੁਸੀਂ ਆਪਣਾ ਫਰਜ਼ ਪਹਿਚਾਣੋ ਅੰਬੇਦਕਰ ਦੇ ਸੰਵਿਧਾਨ ਨੂੰ ਨਾ ਤੋੜ ਮੋੜ ਕੇ ਪੇਸ਼ ਕਰੋ ਨਾ ਅਤਵਾਦ ਨੂੰ ਪੜਾਵਾ ਦਿਓ ਅੱਜ ਪੰਜਾਬ ਦੀ ਉਹ ਕਿਹੜੀ ਥਾਂ ਹੈ ਜਿੱਥੇ ਪੈਂਦੇ ਨਹੀਂ ਪਟਾਕੇ ਗੋਲੀ ਚੱਲਦੀ ਹੈ ਕਿਤੇ ਯਾਰੋ ਬਸ ਸਾਰੀ ਬਹੁਤ ਹੌਂਦੇ ਕਿਨੇ ਬੰਬੋ ਫੋਟੇ ਆ ਰਹੇ ਨੇ ਪੰਜਾਬ ਦੇ ਵਿੱਚ ਸੂਬਾ ਗੰਦਲਾ ਹੋ ਰਿਹਾ ਹੈ ਹਿੰਦੁਸਤਾਨ ਦੀ ਜਿਹੜੀ ਆਸ ਦਾ ਆਸਤਾ ਢਾਮਾ ਡੋਲ ਹੈ ਮੋਦੀ ਜੀ ਆਪਣੇ ਸ਼ਹਿਰਾਂ ਸਟੇਟਾਂ ਦੇ ਫਰਦੇ ਨੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਦਿੱਲੀ ਦੀਆਂ ਸਟੇਜਾਂ ਦੇ ਖੰਮੇ ਲਾ ਰਿਹਾ ਪਤਾ ਨਹੀਂ ਕਿਹੜੀਆਂ ਸਾਈਆਂ ਤੇ ਗਏ ਹੋਏ ਨੇ ਨਾ ਇਹਨਾਂ ਨੂੰ ਪੰਜਾਬ ਸੂਬੇ ਦਾ ਫਿਕਰਾ ਨਾ ਮੋਦੀ ਸਾਹਿਬ ਨੂੰ ਹਿੰਦੁਸਤਾਨ ਦਾ ਫਿਕਰਾ ਤਾਂ ਅੱਜ ਹੱਤਬਾ ਤੇ ਹੌਸਲੇ ਅੰਨੇ ਬਲੰਦ ਨੇ ਕਿਸੇ ਵੀ ਸ਼ਹਿਰ ਕਿਸੇ ਵੀ ਸੂਬੇ 'ਚ ਸਟੇਟ ਦੇ 'ਚ ਕਿੱਥੇ ਵੀ ਜਾ ਕੇ ਉਹ ਅੱਤਵਾਦੀ ਹਮਲਾ ਕਰ ਸਕਦੇ ਨੇ ਕੋਈ ਕਿਤੇ ਕੰਟਰੋਲ ਰੇਖਾ ਤੇ ਕਿਤੇ ਪਾਸੇ ਉਹਨਾਂ ਨੂੰ ਰੋਕཐામ ਨਹੀਂ ਕਿਤੇ ਉਹਨਾਂ ਨੂੰ ਉਹ ਨਹੀਂ ਚਖਾੜਨੀ ਰਾਮਨਾ ਆਪਣੀ ਕਾਰਵਾਈ ਨੂੰ ਅੰਜਾਮ ਦੇ ਕੇ ਇਹ ਹਿੰਦੁਸਤਾਨ ਦੇ ਦੇਸ਼ ਦੇ ਵਿੱਚ ਆਪਣੀ ਕਾਰਵਾਈ ਨੂੰ ਪਾ ਕੇ ਆਪਣਾ ਮੌਕੇ ਤੋਂ ਚਲ ਜਾਂਦੇ ਨੇ ਬਾਅਦ ਚੋਂ ਅਮਿਤ ਸ਼ਾਹ ਵਰਗੇ ਸਾਡੇ ਇੱਕ ਰਾਜ ਮੰਤਰੀ ਅੱਡੇ ਤਕੜੇ ਸਾਡੇ ਹਿੰਦੁਸਤਾਨ ਦੇ ਮੰਤਰੀ ਜਿਵੇਂ ਕਹਿੰਦੇ ਸੱਪ ਨਿਕਲ ਜਾਂਦਾ ਉਸ ਦਿਵਾਰ ਲੀਕ ਨੂੰ ਪੁੱਟਦੇ ਉੱਥੇ ਤਰੀ ਜਾਂਦੇ ਨੇ ਇਹ ਇਹਨਾਂ ਦੇ ਹਾਲਾਤ ਨੇ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆਂ ਵੀ ਸੂਬੇ ਤੇ ਹਿੰਦੁਸਤਾਨ ਤੇ ਕੰਟਰੋਲ ਕਰੋ ਕਾਨੂੰਨ ਵਿਵਸਥਾ ਦੀ ਜਿਹੜੀ ਸਥਿਤੀ ਆ ਬਿਲਕੁਲੇ ਢਾਮਾ ਢੋਲ ਹੋ ਚੁੱਕੀ ਆ ਕੋਈ ਵੀ ਹਿੰਦੁਸਤਾਨ ਦਾ ਵਾਸੀ ਹਿੰਦੁਸਤਾਨ ਦੇ ਵਿੱਚ ਸੇਫ ਨਹੀਂ ਹੈਗਾ ਦਿਨ-ਪ੍ਰਤੀ ਦਿਨ ਅਤਵਾਦੀ ਹਮਲੇ ਵਾਦੇ ਜਾਂਦੇ ਨੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਜਿੱਦਣ ਕਿ ਲੋਕ ਉਹ ਦਿਨ ਦੂਰ ਨਹੀਂ ਲੋਕਾਂ ਨੇ ਆਪ ਮਹਾਰੇ ਸੜਕਾਂ ਤੇ ਨਿਕਲੇ ਆਉਣਾ ਸਰਕਾਰ ਨੂੰ ਕੰਟਰੋਲ ਕਰਨਾ ਆਫਾ ਹੈਣਾ ਇਹਦੇ ਨਾਲ ਬਿਹਤਰ ਹੈ ਪਹਿਲਾਂ ਅਤਵਾਦ ਤੇ ਕੰਟਰੋਲ ਕਰਨ ਲੋਕਾਂ ਦੀ ਸੇਫਟੀ ਤੇ ਸੁਰੱਖਿਆ ਨੂੰ ਜਕੀਨੀ ਵੜਾਉਣ ਇਕੱਠਿਆਂ ਅਸੀਂ ਨਾਲ ਆ ਸਰਕਾਰ ਦੇ ਜਿੱਥੇ ਕਿਤੇ ਪੰਜਾਬ ਪ੍ਰਦੇਸ਼ ਕਾਂਗਰਸ ਦੀ ਲੋੜ ਆ ਮਛਵਾੜਾ ਬਲਾਕ ਦੇ ਕਾਂਗਰਸ ਦੀ ਲੋੜ ਆ ਸਾਰੀ ਬਲਾਕ ਕਾਂਗਰਸ ਉਹਨਾਂ ਦੇ ਨਾਲ ਖੜੇਗੀ ਜਿੱਥੇ ਕੋਈ ਸਰਕਾਰ ਚੰਗਾ ਕੰਮ ਕਰੂਗੀ ਪਾਰੇ ਹਜੇ ਹਮਲਿਆ ਤੋਂ ਲੋਕਾਂ ਨੂੰ ਬਚਾਓ ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਇਤਿਹਾਸ ਦਾ ਮੰਨੀਏ ਸਭ ਤੋਂ ਵੱਡਾ ਤਖਾਂਤ ਜੇ ਹੋਇਆ ਤਾਂ ਉੱਥੇ ਨੌਜਵਾਨ ਤੋਂ ਲੈ ਕੇ ਬਜ਼ੁਰਗ ਤੱਕ ਦੀ ਹੱਤਿਆ ਹੁਣੇ ਕੋਈ ਖਾਲਾਈ ਦਾ ਬਾੜਾ ਨਹੀਂ ਜਿਹਦੇ ਸਿਰ ਤੇ ਪੈਂਦੀ ਆ ਉਹਨੂੰ ਪਤਾ ਹੁੰਦਾ ਦੁੱਖ ਦਾ ਲੋਕਾਂ ਨੂੰ ਚਲੋ ਸਾਨੂੰ ਵੀ ਅਗਲਾ ਕਹਿੰਦਾ ਵੇਲੇ ਉੱਠ ਕੇ ਪੁਕਲਾ ਫੁਂਕਦੇ ਨੇ ਅਸੀਂ ਜਿੱਥੇ ਕੋਈ ਅੰਜਾਮ ਹੁੰਦਾ ਉੱਥੇ ਪੁਕਲਾ ਫੁਂਕਦੇ ਸਾਡੇ ਸਾਰੇ ਸਾਥੀ ਆਏ ਨੇ ਪਿੰਡਾਂ ਚੋਂ ਵੀ ਆਏ ਨੇ ਸ਼ਹਿਰਾਂ ਚੋਂ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਕੱਠੇ ਹੋ ਕੇ ਇਸ ਹਮਲੇ ਦੀ ਕੋਰਨਿੰਗ ਕੀਤੀ ਆ ਤੇ ਆਤਮਾਤਾ ਤੇ ਪਾਕਿਸਤਾਨ ਦਾ ਫੁੱਲਾ ਮਾਛੀਵਾੜਾ ਤੋਂ ਦੀਪਕ ਕੁਮਾਰ ਦੀ ਰਿਪੋਰਟ ਧਿਆਨ ਅਲਾ